ਬੋਲ ਸ਼ੰਕਰ ਭਗਵਾਨ ਕੀ ਜੈ। ਸੋ ਮਹਾ ਸ਼ਿਵਰਾਤਰੀ ਸ਼ਿਵ ਜੀ ਦੇ ਵਿਆਹ ਦਾ ਦਿਨ ਕਹਿ ਸਕਦੇ ਹਾਂ, ਜਲਦ ਹੀ ਆ ਰਿਹਾ ਹੈ। ਵਿਆਹ ਦੇ ਸਮਾਗਮ ਨੂੰ ਲੈ ਕੇ ਕਹਿੰਦੇ ਤਿਆਰੀਆਂ ਪਹਿਲਾਂ ਹੀ ਸ਼ੁਰੂ ਹੋ ਜਾਂਦੀਆਂ ਨੇ। ਔਰ ਜੇਕਰ ਸ਼ਿਵ ਜੀ ਦੇ ਵਿਆਹ ਦੀ ਗੱਲ ਕਰੀਏ ਤਾਂ ਉਹਨਾਂ ਦੇ ਵਿਆਹ ਦੀਆਂ ਵੀ ਤਿਆਰੀਆਂ ਸ਼ੁਰੂ ਹੋ ਚੁੱਕੀਆਂ ਨੇ। ਸ਼ਿਵ ਜੀ ਨੂੰ ਕਹਿੰਦੇ ਜਲ ਬੜਾ ਪਿਆਰਾ ਹੈ, ਔਰ ਉਹ ਵੀ ਗੰਗਾ ਦਾ ਜਲ। ਔਰ ਉਹਨਾਂ ਦੇ ਭਗਤ ਜਿਹੜੇ ਨੇ, ਤੁਸੀਂ ਦੇਖੋ ਕਿ ਪੈਦਲ ਚੱਲਦੇ ਹੋਏ, ਬਿਨਾਂ ਪੈਰਾਂ ਦੇ ਵਿੱਚ ਜੁੱਤੀ ਪਾ ਕੇ ਪੈਦਲ ਚੱਲਦੇ ਹੋਏ ਗੰਗਾ ਜਲ ਹਰਿਦੁਆਰ ਤੋਂ ਲੈ ਕੇ ਆਪਣੇ ਆਪਣੇ ਸ਼ਹਿਰ ਦੇ ਸ਼ਿਵਲਿੰਗ ਦੇ ਉੱਪਰ ਜਲ ਚੜਾਉਣਗੇ ਸ਼ਿਵਰਾਤਰੀ ਵਾਲੇ ਦਿਨ, ਮਹਾ ਸ਼ਿਵਰਾਤਰੀ ਵਾਲੇ ਦਿਨ। ਔਰ ਭਗਤ ਜਿਹੜੇ ਨੇ ਬੜੀ ਸੰਖਿਆ ਦੇ ਵਿੱਚ, ਅੱਜ ਪਹਿਲਾ ਦਿਨ ਹੈ ਖੰਨੇ ਦੇ ਵਿੱਚ ਸ਼੍ਰੀ ਸ਼ਿਵ ਕਾਵੜ ਸੇਵਾ ਸੰਘ ਵੱਲੋਂ ਜਿਹੜਾ ਕੈਂਪ ਲਗਾਇਆ ਜਾਂਦਾ ਸਾਲ 'ਚ ਦੋ ਵਾਰ, ਉਹਦੇ ਸੰਬੰਧ ਦੇ ਵਿੱਚ ਜਿਹੜੇ ਨੇ ਅੱਜ ਕਾਵੜੀਏ ਉਰੇ ਪਹੁੰਚ ਚੁੱਕੇ ਨੇ। ਸਭ ਤੋਂ ਪਹਿਲਾਂ ਮੈਂ ਪ੍ਰਧਾਨ ਹੰਸਰਾਜ ਬਰਾਨੀ ਜੀ ਨਾਲ ਗੱਲ ਕਰਾਂਗਾ। ਭਾਜੀ, ਕੀ ਕਹਿਣਾ ਚਾਹੁੰਦੇ ਹੋ, ਜਿਹੜੇ ਅੱਜ ਕਾਵੜੀਏ ਕਦੋਂ ਸਟਾਰਟ ਹੋਇਆ ਤੇ
ਬੋਲੋ ਸ਼ੰਕਰ ਭਗਵਾਨ ਕੀ ਇਹ 36ਵਾਂ ਸ਼ਿਵਰ ਹੈ, ਕਾਵੜ ਸ਼ਿਵਰ, ਜਿਹੜੇ ਅਸੀਂ ਰਲ ਮਿਲ ਕੇ ਸ਼ਹਿਰ ਵਾਸੀ, ਉਹ ਜਿਹੜੇ ਇਸ ਮੈਂਬਰ ਨੇ ਸਾਰੇ, ਸੇਵਾ ਤਾਂ ਸਾਰੇ ਉਹੀ ਕਰਦੇ ਨੇ, ਮੈਂ ਤਾਂ ਘੱਟ ਹੀ ਕਰਦਾ ਸੇਵਾ।
ਜੈ।
ਉਹ ਲਾਉਂਦੇ ਆ ਹਰ ਸਾਲ ਸ਼ਿਵਰ। ਔਰ ਅੱਜ ਤੋਂ 4-5 ਦਿਨ ਪਹਿਲਾਂ ਵੀ ਇੱਕ ਫਿਰੋਜ਼ਪੁਰ ਦੀ ਕਾਵੜ ਆਈ ਸੀਗੀ, ਉਹ ਐਡਵਾਂਸ ਹੀ ਕਾਵੜ ਆ ਗਈ ਸੀ ਉਹਨੂੰ। ਅੱਜ ਮੋਗੇ ਦੀ ਕਾਵੜ ਆਈ ਹੈ, ਬੜੀ ਖੁਸ਼ੀ ਹੋਈ ਹੈ। ਇਹਨਾਂ ਨੇ ਰਾਤ ਨੂੰ ਸਾਨੂੰ ਫੋਨ ਕੀਤਾ ਵੀ ਅਸੀਂ ਗੋਬਿੰਦਗੜ੍ਹ ਰਾਤ ਸਟੇ ਕਰਾਂਗੇ ਤੇ ਸਾਡੇ ਕੋਈ ਲੰਗਰ ਪ੍ਰਸ਼ਾਦ ਦਾ ਇੰਤਜ਼ਾਮ ਕਰੋ। ਪਰ ਭੋਲੇਨਾਥ ਜੀ ਦੀ ਕਿਰਪਾ ਨਾਲ ਸਾਡੇ ਪ੍ਰੇਮ ਢਾਬੇ ਵਾਲੇ ਹੈਗੇ ਜਿਹੜੇ ਨੰਨੂ ਜੀ, ਉਹਨਾਂ ਨੂੰ ਜਾ ਕੇ ਬੇਨਤੀ ਕੀਤੀ, ਮੈਂ ਕਿਹਾ ਜੀ ਇੰਨੇ ਭੋਲੇ ਬੈਠੇ, ਉਹਨਾਂ ਵਾਸਤੇ ਰੋਟੀ ਦਾ ਇੰਤਜ਼ਾਮ ਕਰੋ। ਉਹਨੇ 1 ਮਿੰਟ 'ਚ ਖੁਸ਼ ਹੋ ਕੇ ਪਏ, ਨਾ ਕੋਈ ਪੈਸਾ ਲਿੱਤਾ, ਉਹ ਸੇਵਾ 5 ਮਿੰਟ ਦੇ ਵਿੱਚ ਕੀਤੀ।
ਕਿੰਨੇ ਕਿੰਨੇ ਕੁ ਕਾਵੜੀ ਆ ਜਾਂਦੇ ਨੇ ਕੈਂਪ ਦੇ ਵਿੱਚ?
ਤਕਰੀਬਨ 8-10 ਹਜ਼ਾਰ ਕਾਵੜੀਆ ਹਰ ਸਾਲ ਆਉਂਦੇ ਆ। ਅੱਜ ਜਿਵੇਂ ਥੋੜੇ ਕਾਵੜ ਘੱਟ ਹੋਏਗੀ, ਕੱਲ ਵੀ ਘੱਟ ਹੋਏਗੀ, ਸੋਮਵਾਰ ਨੂੰ ਤਾਂ ਬਹੁਤ ਜ਼ਿਆਦਾ ਰਸ਼ ਹੋਊਗਾ ਵੀ ਸਿਰ ਕਹਿੰਦੇ ਖੁਰਕਣ ਦਾ ਟਾਈਮ ਵੀ ਨਹੀਂ ਹੋਊ ਸਾਡੇ ਕੋਲ।
ਹਾਂ, ਸੋ ਇਹ ਸੀ ਹੰਸਰਾਜ ਜੀ ਬਰਾਨੀ, ਜਿਨ੍ਹਾਂ ਨੇ ਕਿ ਦੱਸਿਆ ਪੂਰੀ ਕਿ ਕਿੰਨਾ ਕੁ ਕਾਵੜੀਆ ਉਰੇ ਪਹੁੰਚ ਜਾਂਦਾ ਹੈ। ਸੋ ਮੇਰੇ ਨਾਲ ਕਿੱਥੋਂ ਆਏ ਹੋ?
ਮੋਗੇ ਤੋਂ ਜੀ।
ਮੋਗੇ ਤੋਂ ਆਏ ਹੋ। ਕਦੋਂ ਚੱਲੇ ਸੀਗੇ ਤੁਸੀਂ ਮੋਗੇ ਤੋਂ?
ਅਸੀਂ 12 ਤਰੀਕ ਨੂੰ ਚੱਲੇ ਸੀਗੇ, 2 ਦਿਨ ਉੱਥੇ ਰੁਕੇ ਅਸੀਂ। 14 ਤਰੀਕ ਨੂੰ ਆਏ ਆਪਾਂ। 14 ਤਰੀਕ ਨੂੰ ਅਸੀਂ ਉੱਥੋਂ ਆਏ ਹਾਂ ਹਰਿਦੁਆਰ ਤੋਂ ਗੰਗਾ ਜਲ ਲੈ ਕੇ।
ਅੱਛਾ, ਇੱਕ ਕਾਵੜੀਆ ਕਿੰਨਾ ਕੁ ਸਫ਼ਰ ਤੈਅ ਕਰ ਲੈਂਦਾ ਹੈ?
ਹਲਕੀ ਪੌੜੀ। ਤਕਰੀਬਨ ਲਗਭਗ ਕੱਲ ਅਸੀਂ ਕੀਤਾ ਵਾ 40 ਤੋਂ 45 ਦੇ ਆਸ-ਪਾਸ।
ਇੱਕ ਕਾਵੜੀਆ 40 ਤੋਂ 45 ਕਿਲੋਮੀਟਰ ਕਰ ਲੈਂਦਾ ਹੈ। ਕਿੰਨੇ ਕਿੰਨੇ ਕਾਵੜ ਲੈ ਕੇ ਆਏ ਟੋਟਲ ਕਿੰਨੇ?
ਅਸੀਂ ਟੋਟਲ 13 ਜਣੇ ਆ ਜੀ।
13 ਜਾਣੇ ਹੋ ਜਿਹੜੇ ਮਤਲਬ ਚੱਲਦੇ ਹੋ, ਮਤਲਬ ਟਰਨ ਚੇਂਜ ਹੁੰਦੀ ਰਹਿੰਦੀ ਹੈ ਜਿਹੜੀ ਹੈ।
ਹਾਂਜੀ ਹਾਂਜੀ ਹਾਂਜੀ।
ਹਾਂ, ਕੀ ਨਾਮ ਹੈ ਤੁਹਾਡਾ?
ਹਰਜਿੰਦਰ ਸਿੰਘ।
ਤੁਸੀਂ ਕਿੱਥੋਂ ਆਏ ਹੋ?
ਮੋਗੇ ਤੋਂ।
ਮੋਗੇ ਤੋਂ ਆਏ ਹੋ, ਮਤਲਬ ਪੂਰਾ ਤੁਹਾਡਾ ਇੱਕ ਗਰੁੱਪ, ਮਤਲਬ ਜਿਹਨੂੰ ਕਹਿ ਦਈਏ ਵੀ।
ਹਾਂਜੀ, ਪੂਰਾ ਗਰੁੱਪ ਹੈ।
ਅੱਛਾ, ਜਿਵੇਂ ਪੈਦਲ ਕਈ ਤੁਰਦੇ ਨੇ, ਕਈ ਬੂਟ ਪਾ ਕੇ ਤੁਰਦੇ ਨੇ, ਕਾਵੜ ਇਹ ਜਿਹੜੀ ਕਾਵੜ ਹੈ, ਕਿਹੜੀ ਕਾਵੜ ਹੈ ਇਹ, ਕੀ ਕਹਿੰਦੇ ਇਹਨੂੰ?
ਇਹ ਝੂਲਾ ਕਾਵੜ ਹੈ ਜੀ।
ਝੂਲਾ ਕਾਵੜ ਹੈ, ਮਤਲਬ ਇੱਕ ਕਾਵੜ ਦੂਜੇ ਕਾਵੜ ਨੂੰ ਸੰਭਾਲ ਦਿੰਦੇ ਨੇ ਕਾਵੜ ਨੂੰ।
ਹਾਂਜੀ। ਹਾਂਜੀ ਹਾਂਜੀ।
ਕੀ ਨਾਮ ਹੈ?
ਵਿਕਾਸ ਜੀ।
ਭਾਜੀ, ਕਿੱਥੋਂ ਤੁਸੀਂ? ਮੋਗੇ ਤੋਂ?
ਹਾਂਜੀ, ਮੋਗੇ ਤੋਂ ਹੀ ਆਏ ਜੀ ਸਾਰੇ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਕਾਵੜ ਲੈ ਕੇ ਆਉਂਦੇ ਨੂੰ?
ਸਾਨੂੰ ਅਸੀਂ ਤੁਰੇ ਸੀ ਉੱਥੋਂ 14 ਤਰੀਕ ਤੋਂ ਜੀ। ਹਾਂਜੀ।
ਪਹਿਲੀ ਕਾਵੜ ਲੈ ਕੇ ਆ ਰਹੇ ਹੋ ਜਾਂ ਪਹਿਲਾਂ ਵੀ ਕਦੇ ਕਾਵੜ ਲੈ ਕੇ ਆਏ ਹੋ?
ਪਹਿਲਾਂ ਵੀ, ਅੱਜ ਦੂਜੀ ਕਾਵੜ ਹੈ ਜੀ ਸਾਡੀ। ਹਾਂਜੀ, ਦੂਜਾ ਸਾਲ ਹੈ ਸਾਡਾ ਅੱਜ।
ਦੂਸਰੀ ਵਾਰ ਲੈ ਕੇ ਆਏ ਹੋ। ਹਾਂ, ਕਿਹਨਾਂ ਕਿਹਨਾਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਜਦੋਂ ਤੁਸੀਂ ਕਾਵੜ ਲੈ ਕੇ ਆਉਂਦੇ ਹੋ? ਕਿਸੇ ਦਿੱਕਤਾਂ ਦਾ ਸਾਹਮਣਾ ਵੀ ਕਰਨਾ ਪੈਂਦਾ?
ਨਹੀਂ।
ਰਸਤੇ ਦੇ ਵਿੱਚ ਕੋਈ ਰੋਕ ਟੋਕ, ਕੋਈ ਹੋਰ?
ਨਹੀਂ ਨਹੀਂ, ਕੋਈ ਚੱਕਰ ਨਹੀਂ।
ਕੋਈ ਚੱਕਰ ਨਹੀਂ ਹੈ।
ਬਸ ਭੋਲੇਨਾਥ ਦਾ ਨਾਮ ਲੈ ਕੇ ਜਾ ਵੜਦੇ ਬਸ।
ਥਕਾਵਟ ਤਾਂ ਨਹੀਂ ਹੁੰਦੀ?
ਨਹੀਂ।
ਅੱਛਾ, ਇੱਕ ਚੀਜ਼ ਜਿਹੜੀ ਹੈ, ਇੱਕ ਹੋਰ ਬੜੀ ਚੀਜ਼ ਪ੍ਰਫੁੱਲਤ ਹੈ, ਕਹਿੰਦੇ ਜਿਹੜੇ ਕਾਵੜੀਏ ਕਾਵੜ ਲੈ ਕੇ ਆਉਂਦੇ ਆ, ਜੇਕਰ ਉਹਨਾਂ ਦੇ ਘਰਾਂ ਦੇ ਵਿੱਚ ਉਹਨਾਂ ਦੇ ਪਰਿਵਾਰ ਵਾਲੇ ਤੜਕਾ ਲਾ ਦੇਣ, ਇਹਦਾ ਕਹਿੰਦੇ ਬੜਾ ਅਸਰ ਪੈਂਦਾ। ਕੋਈ ਐਸੀ ਗੱਲ ਹੈ?
ਹਾਂਜੀ ਸਰ, ਬਿਲਕੁਲ ਬਿਲਕੁਲ ਅਸਰ ਪੈਂਦਾ ਜੀ। ਜੇ ਘਰ ਦੇ ਤੜਕਾ ਲਾਉਣ ਤੇ ਆਪਣੇ ਜਿਹੜੇ ਪੈਰਾਂ ਤੇ ਦਰਦ, ਛਾਲੇ, ਸਭ ਕੁਝ ਹੁੰਦਾ ਜੀ।
ਬਿਲਕੁਲ ਇਹਨਾਂ ਨੇ ਜੋ ਗੱਲ ਕਹੀ ਹੈ ਕਿ ਜਿਹੜੇ ਕਾਵੜੀਏ ਕਾਵੜ ਲੈ ਕੇ ਆਉਂਦੇ ਨੇ, ਜੇਕਰ ਇਹਨਾਂ ਦੇ ਘਰਾਂ ਦੇ ਵਿੱਚ ਕੋਈ ਤੜਕਾ ਲੱਗ ਜਾਵੇ ਤਾਂ ਇਹਨਾਂ ਦੇ ਪੈਰਾਂ ਦੇ ਵਿੱਚ ਛਾਲੇ ਪੈ ਜਾਂਦੇ ਨੇ। ਤੁਸੀਂ ਦੇਖੋ ਕਿ ਸਫ਼ਰ ਕਿੰਨਾ ਕੁ ਔਖਾ ਲੱਗਦਾ ਜਦੋਂ ਤੁਸੀਂ ਕਾਵੜ ਲੈ ਕੇ ਆਉਂਦੇ ਹੋ?
ਔਖਾ ਤਾਂ ਲੱਗਦਾ ਜੀ, ਤੁਰੇ ਆਉਂਦੇ ਆ, ਪਰ ਭੋਲੇਨਾਥ ਦੀ ਕਿਰਪਾ ਨਾਲ।
ਅੱਛਾ, ਜਿਵੇਂ ਬਰਸਾਤਾਂ ਹੋ ਗਈਆਂ, ਠੰਡ ਹੋ ਗਿਆ, ਹੋਰ ਇਹਦੇ ਵਿੱਚ ਕੋਈ?
ਹੋ ਹੀ ਜਾਂਦੀ ਫਿਰ, ਕੋਈ ਨਹੀਂ, ਤੁਰੇ ਆਉਂਦੇ ਆ।
ਤੁਰੇ ਰਹਿੰਦੇ ਹੋ। ਕੀ ਸੋਚ ਕੇ ਤੁਰੇ ਸੀ, ਕੀ ਕੀ ਮੰਗ ਕੇ ਚੱਲੇ ਹੋ ਰੱਬ ਕੋਲੋਂ?
ਬਸ ਜੋ ਵੀ ਮੰਗੇ, ਭੋਲੇਨਾਥ ਦੀ ਕਿਰਪਾ ਹੀ ਹੈ ਜੀ ਬਸ ਆਪਣੇ ਤੇ।
ਪੂਰੀ ਕਿਰਪਾ ਹੁੰਦੀ ਹੈ?
ਪੂਰੀ ਕਿਰਪਾ ਹੁੰਦੀ ਹੈ।
ਅੱਛਾ, ਘਰ ਦੇ ਕਦੇ ਰੋਕਦੇ ਨਹੀਂ ਵੀ ਤੁਸੀਂ ਇੰਨੀ ਦੂਰੋਂ ਪੈਦਲ ਆਉਂਦੇ ਹੋ, ਉਹ ਕਰਦੇ ਹੋ?
ਨਹੀਂ ਜੀ, ਜਮਾਂ ਨਹੀਂ।
ਕਦੇ ਲੋਕ ਖੁਸ਼ ਹੁੰਦੇ ਨੇ?
ਉਹ ਤਾਂ ਕਹਿੰਦੇ ਜਾਓ ਸਗਾ ਦੀ ਸੇਵਾ ਜਿਹੜੀ ਕਿ ਕਰਮਾਂ ਦੇ ਵਿੱਚ ਹੈਗੀ, ਕਰਨੀ ਚਾਹੀਦੀ ਹੈ ਜੀ।
ਮੈਂ ਕਹਾਂਗਾ ਇੱਕ ਵਾਰ ਕਾਵੜੀ ਸਾਰੇ ਇਕੱਠੇ ਹੋ ਜਾਈਏ, ਆਪਾਂ ਇੱਕ ਜੈਕਾਰਾ ਵੀ ਲਾ ਦਈਏ ਕਾਵੜ ਦੇ ਨਾਂ ਦੇ ਉੱਪਰ। ਆਜੋ, ਇੱਧਰ ਆਜੋ। ਕਹਿੰਦੇ ਨੇ ਇੱਕ ਗੀਤ ਵੀ ਜਿਹੜੇ ਅੱਜ ਕੱਲ ਬੜੇ ਚੱਲਦੇ ਨੇ ਕਾਵੜ ਦੇ ਉੱਪਰ। ਮੈਂ ਕਹਿੰਦਾ ਜਿੰਨੇ ਵੀ ਕਾਵੜੀ ਇੱਧਰ ਆ ਜੀ, ਸਾਹਮਣੇ ਕੈਮਰੇ ਤੋਂ ਆਪਾਂ ਆ ਜਾਈਏ। ਆਜੋ, ਘੁੰਮ ਜਾਓ ਜੀ। ਸੋ ਇਹ ਕਾਵੜ ਹੈ ਜੀ ਜਿਹੜੀ ਮੋਗੇ ਤੋਂ, ਹਰਿਦੁਆਰ ਤੋਂ ਮੋਗੇ ਤੱਕ ਜਾ ਰਹੀ ਹੈ। ਇਹਨਾਂ ਦੇ ਸਿਰ ਦੇ ਉੱਪਰ ਜਿਹੜੇ ਮੋਢਿਆਂ ਉੱਪਰ ਕਾਵੜਾਂ ਰੱਖੀਆਂ ਹੋਈਆਂ ਨੇ ਔਰ ਗੰਗਾ ਜਲ ਜਿਹੜਾ ਹੈ ਇਹ ਸ਼ਿਵਰਾਤਰੀ ਵਾਲੇ ਦਿਨ, ਮਹਾ ਸ਼ਿਵਰਾਤਰੀ ਨੂੰ ਕਿੰਨੇ ਵਜੇ ਤੁਸੀਂ ਜਾ ਕੇ ਉੱਥੇ ਕਰਦੇ ਹੋ?
ਸੁਬਾਹ ਜੀ 6 ਵਜੇ।
ਤੁਸੀਂ ਕਦੋਂ ਪਹੁੰਚੋਗੇ ਮੋਗੇ ਹੁਣ?
25 ਤਰੀਕ ਨੂੰ ਪੁੱਜਾਂਗੇ ਸ਼ਾਮ ਤੱਕ।
ਸ਼ਾਮ ਤੱਕ?
ਹਾਂਜੀ।
ਅੱਛਾ, ਰਸਤੇ 'ਚ ਕਿੰਨੀ ਕੁ ਜਗ੍ਹਾ ਤੇ ਤੁਹਾਨੂੰ ਐਸਾ, ਜਿਵੇਂ ਉਰੇ ਖੰਨੇ ਦੇ ਵਿੱਚ ਹੈ, ਇਸ ਤੋਂ ਪਹਿਲਾਂ?
ਰਸਤੇ ਖੰਨੇ ਦੇ ਵਿੱਚ ਹੈ, ਉਸ ਤੋਂ ਬਾਅਦ ਸਾਨੂੰ ਮਿਲਦਾ ਜੀ ਇਹ ਮੁੱਲਾਂਪੁਰ ਜਾ ਕੇ।
ਮੁੱਲਾਂਪੁਰ ਜਾ ਕੇ ਮਿਲਦਾ।
ਹਾਂਜੀ।
ਅੱਛਾ, ਜੇ ਰਸਤੇ 'ਚ ਕੋਈ ਮਤਲਬ ਤਕਲੀਫ ਹੁੰਦੀ ਹੈ ਜਾਂ ਕੋਈ ਹੋਰ ਹੁੰਦੀ ਹੈ, ਫਿਰ ਕਿਵੇਂ ਤੁਸੀਂ?
ਨਹੀਂ, ਆਪਣੇ ਕੋਲ ਸਾਰਾ ਰਾਸ਼ਨ ਹੈਗਾ ਜੀ, ਹਲਵਾਈ ਸਾਡੇ ਨਾਲ ਆ ਜੀ, ਇਹੋ ਜਿਹੀ ਕੋਈ ਦਿੱਕਤ ਨਹੀਂ ਹੈ, ਭੋਲੇਨਾਥ ਦੀ ਪੂਰੀ ਕਿਰਪਾ ਵਾ ਤੇ।
ਸੋ ਇਹ ਜਿਹੜਾ ਹੈ ਇੱਕ ਗਰੁੱਪ ਬਣਦਾ ਹੈ ਹਰ ਸ਼ਹਿਰ ਦੇ ਵਿੱਚ, ਟਰੱਕ ਦੇ ਵਿੱਚ ਜਿਹੜੇ ਇਹਨਾਂ ਦੇ ਸਾਥੀ ਹੁੰਦੇ ਨੇ। ਇੱਕ ਕਾਵੜ ਜਿਹੜਾ ਹੈ ਲਗਭਗ 30 ਤੋਂ 40 ਕਿਲੋਮੀਟਰ ਦਾ ਸਫ਼ਰ ਇਕੱਲਾ ਤੈਅ ਕਰਦਾ ਹੈ। ਜਦੋਂ 40 ਜਾਂ 30 ਕਿਲੋਮੀਟਰ ਦਾ ਸਫ਼ਰ ਹੋ ਜਾਂਦਾ, ਜਦੋਂ ਟਰੱਕ ਅੱਗੇ ਰੁਕਿਆ ਹੁੰਦਾ ਹੈ, ਤਾਂ ਅਗਲੇ ਜਿਹੜੇ ਕਾਵੜੀਏ ਨੇ ਉਹ ਕਾਵੜ ਚੱਕ ਕੇ ਸਫ਼ਰ ਤੈਅ ਕਰਦੇ ਨੇ। ਪਰਮਾਤਮਾ ਇਹਨਾਂ ਦੇ ਉੱਪਰ ਅਸ਼ੀਸ਼ ਵੀ ਦਿੰਦਾ ਹੈ, ਬਖਸ਼ ਵੀ ਦਿੰਦਾ ਹੈ। ਸੋ ਇਹ ਜਿਹੜੀ ਕਾਵੜ ਹੈ, ਇਹ ਮਹਾ ਸ਼ਿਵਰਾਤਰੀ ਵਾਲੇ ਦਿਨ ਜਿਹੜੀ ਹੈ ਜੋ ਗੰਗਾ ਜਲ ਲੈ ਕੇ ਆਏ ਨੇ, ਆਪਣੇ ਆਪਣੇ ਮੰਦਿਰਾਂ ਦੇ ਵਿੱਚ ਅਰਪਣ ਕਰਨਗੇ।
ਗੰਗਾ ਮਈਆ ਕੀ ਆਪਣੇ ਆਪਣੇ ਗੁਰੂ ਮਹਾਰਾਜ ਕੀ ਆਪਣੇ ਆਪਣੇ ਮਾਤਾ ਪਿਤਾ ਕੀ ਜੈਕਾਰੇ ਵੀਰ ਬਜਰੰਗੇ!
ਜੈ ਹੋ! ਜੈ ਹੋ! ਜੈ ਹੋ! ਹਰ ਹਰ ਮਹਾਦੇਵ!
ਵੀਰ ਬਜਰੰਗੇ!
ਹਰ ਹਰ ਮਹਾਦੇਵ!
ਵੀਰ ਬਜਰੰਗੇ!
ਹਰ ਹਰ ਮਹਾਦੇਵ!
ਭੋਲੇਨਾਥ ਸਾਰਿਆਂ ਦੇ ਆਸ਼ੀਰਵਾਦ ਰੱਖੇ ਤੇ ਬਾਊ ਜੀ ਤੁਹਾਡੀ ਉਮਰ ਲੰਬੀ ਕਰੇ ਭੋਲੇਨਾਥ, ਤੇ ਹਰ ਸਾਲ ਏਦਾਂ ਹੀ ਤੁਸੀਂ ਸ਼ਿਵਰ ਲਾਉਂਦੇ ਹੋ ਤੇ ਕਾਵੜੇ ਦੀ ਸੇਵਾ ਕਰਦੇ ਹੋ।
ਸੋ ਵੀਰ ਬਜਰੰਗੇ ਦੀਆਂ
ਜੈ ਸ਼ੰਕਰ।
ਬੋਲ ਸ਼ੰਕਰ ਭਗਵਾਨ ਕੀ ਜੈ।